ਕੈਮਰਾ ਘੁਮਾਓ ਜੀ, ਕੈਮਰਾ ਮੈਨੂੰ ਕਹਾਂਗਾ ਕੈਮਰਾ ਘੁਮਾਓ। ਆਹ ਦੇਖੋ ਬੈਠੇ ਨਸ਼ੇੜੀ ਲੋਕ, ਦੇਖੋ ਜੀ ਤਸਵੀਰਾਂ ਜ਼ੂਮ ਕਰੋ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜੀ ਜ਼ੂਮ ਕਰਕੇ ਤਸਵੀਰਾਂ ਦਿਖਾਣ।
ਅੱਗੇ ਤੱਕ ਜਾਓ ਜੀ।
ਆ ਦੇਖ ਸਕਦੇ ਹੋ ਜਿਹੜੇ ਕਿ ਨਸ਼ੇੜੀ ਲੋਕ ਇੱਥੇ ਬੈਠੇ ਹੋਏ ਨੇ, ਆ ਨਸ਼ਾ ਕਰ ਰਹੇ ਨੇ। ਉਹ ਬਾਈ ਜੀ ਗੱਲ ਸੁਣੋਗੇ ਇੱਕ ਮਿੰਟ? ਆਹ ਦੇਖੋ ਚਿੱਟੇ ਦੇ ਟੀਕੇ ਲੱਗ ਰਹੇ ਨੇ ਬੜੇ ਜੋਰਾਂ ਸ਼ੋਰਾਂ ਦੇ ਨਾਲ। ਚਾਰ ਬੰਦੇ ਬੈਠੇ ਨੇ, ਕਿਉਂਕਿ ਅਸੀਂ ਇਹਨਾਂ ਦੇ ਕੋਲ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਦੇ ਕੋਲ ਇੱਕ ਨਸ਼ੇ ਦਾ ਟੀਕਾ ਵੀ ਆ, ਕਿਉਂਕਿ ਆਪਣੀ ਸੇਫਟੀ ਕਹਿੰਦਾ ਕਿ ਆਪਣੇ ਹੱਥ ਆ। ਇਹ ਮੈਂ ਤੁਹਾਨੂੰ ਉਹ ਤਸਵੀਰ ਇਸ ਕਰਕੇ ਦਿਖਾਈ ਆ, ਇਹ ਲੁਧਿਆਣਾ ਦੇ ਤਾਜਪੁਰ ਰੋਡ ਦੇ ਬਿਲਕੁਲ Tibba Road ਦੇ ਜਿਹੜਾ ਮੇਨ ਕੱਟ ਆ ਉੱਥੇ ਦੀ ਤਸਵੀਰ ਆ।
ਇਹ ਭਾਜੀ ਇਹ ਮੇਰੀ ਫੈਮਿਲੀ ਹੈ ਜੀ। ਇਹੀ ਆ ਤਾਜਪੁਰ ਰੋਡ ਝੁੱਗੀਆਂ ਤੋਂ ਨਸ਼ਾ ਮਿਲਦਾ ਜੀ, ਉੱਥੋਂ ਬੰਦ ਹੋਊਗਾ ਤਾਂ ਹੋਊਗਾ ਜੀ।
ਨੌਜਵਾਨ ਪੀੜ੍ਹੀ ਜਿਹੜੀ ਆ ਮਤਲਬ ਉੱਥੇ ਵਿਕਦਾ ਸ਼ਰੇਆਮ ਵਿਕਦਾ,
ਤੇ ਸ਼ਰੇਆਮ ਵਿਕਦਾ ਜੀ, ਸ਼ਰੇਆਮ ਵਿਕਦਾ ਤਾਂ ਹੀ ਲੈ ਕੇ ਆਉਂਦੇ ਲੋਕੀ ਉਰੇ।
ਤੇ ਤੁਹਾਡੀ ਫੈਮਿਲੀ ਹੈ,
ਕਿਉਂਕਿ ਮੈਂ ਦੱਸ ਰਿਹਾ, ਮੈਂ ਜੇਲ੍ਹ ਦੇ ਅੰਦਰ ਹੋ ਗਿਆ ਸੀ।
ਥੱਲੇ ਟੀਕਾ ਲਾਉਂਦੇ ਆ, ਇੱਥੇ ਸ਼ਰੇਆਮ ਟੀਕਾ ਲਾਉਂਦੇ ਆ। ਆਹ ਪਬਲਿਕ ਦੇਖਦੀ ਆ, ਠੀਕ ਹੈ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਕੁਛ ਨਹੀਂ।
ਕੋਈ ਨਹੀਂ, ਕੋਈ ਨਹੀਂ, ਉਹਦੇ ਚੋਟ ਵੀ ਲੱਗੀ, ਲੱਤ ਦਾ ਮਾਲ ਵੀ ਪਿਆ, ਹੁਣ ਦਵਾਈ ਹੋਈ ਚੱਲ ਰਹੀ ਆ। ਆਹ ਦਵਾਈ ਮੇਰੇ ਕੋਲ ਹੈਗੀ ਆ।
ਦਵਾਈ ਚ ਆਹ ਦੇਖੋ ਸਾਰਾ ਸੁੱਜਿਆ ਪਿਆ।
ਸਿਵਲ ਵਾਲੇ ਵੀ ਉਰੇ ਹੁੰਦੇ ਸੀ ਸਾਡੇ ਕੋਲ। ਆਹ ਦੇ ਹਾਂ, ਦਵਾਈ ਖਾਣਗੇ ਤੇ ਭਾਈ
ਅੱਖਾਂ ਕਿਉਂ ਚੜੀਆਂ ਹੋਈਆਂ ਇਹਨਾਂ ਦੀਆਂ?
ਸੁੱਤੀ ਪਈ ਉੱਠੀ ਸੀ।
ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸੀ। ਸੂਤਰਾਂ ਮੁਤਾਬਕ ਜਾਣਕਾਰੀ ਬੜੀ ਦੇਰ ਤੋਂ ਸਾਹਮਣੇ ਆ ਰਹੀ ਸੀ, ਲੁਧਿਆਣਾ ਦੇ ਤਾਜਪੁਰ ਰੋਡ ਏਰੀਏ ਦੇ ਵਿੱਚ ਜਿਹੜਾ ਕਿ Tibba Road ਕੱਟ ਲੱਗਦਾ ਹੈ, ਲੇਕਿਨ ਉਸੇ ਪੁਲ ਦੇ ਨੀਚੇ ਜਿਹੜਾ ਆ ਇਹ ਜਿਹੜਾ ਬੁੱਢਾ ਦਰਿਆ, ਜਿਹਨੂੰ ਦਰਿਆ ਕਹਿ ਸਕਦੇ, ਦਰਿਆ ਦੇ ਵਿੱਚ ਜਿਹੜੇ ਨਸ਼ੇੜੀ ਲੋਕਾਂ ਨੇ ਆਪਣਾ ਅੱਡਾ ਬਣਾਇਆ ਹੋਇਆ। ਲੇਕਿਨ ਇਸ ਨਾਲੇ ਨੂੰ ਕਿੰਨਾ ਕੁ ਜਿਹੜਾ ਸਾਫ਼ ਸੁਥਰਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਲੋਕ ਇੱਥੇ ਸੁੱਤੇ ਪਏ ਹੋਏ ਨਜ਼ਰ ਆਉਂਦੇ ਨੇ ਕਿ ਇਹਨਾਂ ਦੇ ਘਰ-ਬਾਰ ਨਹੀਂ ਹੈਗੇ ਜਾਂ ਇਹ ਕਿੱਥੇ ਦੇ ਰਹਿਣ ਵਾਲੇ ਨੇ, ਇਹਨਾਂ ਦਾ ਕੋਈ ਵੀ ਕੁਝ ਨਹੀਂ ਪਤਾ ਕਿ ਰਾਤ ਨੂੰ ਕੋਈ ਵੀ ਅਗਰ ਕ੍ਰਾਈਮ ਕਰ ਜਾਣ ਇਸ ਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾ ਸਕਦਾ। ਲੇਕਿਨ ਜੋ ਇੱਥੇ ਔਰਤਾਂ ਬੈਠੀਆਂ ਹੋਈਆਂ ਨੇ, ਸੋ ਉਹਨਾਂ ਤੋਂ ਅਸੀਂ ਜਾਣਕਾਰੀ ਲਵਾਂਗੇ ਇੱਥੇ ਤਾਜਪੁਰ ਰੋਡ ਤੇ ਜੋ ਦਰਿਆ ਦੇ ਵਿੱਚ ਕੀ ਕੁਝ ਚੱਲਦਾ ਹੈ। ਮੈਡਮ, ਇੱਥੇ ਸੂਤਰਾਂ ਮੁਤਾਬਕ ਜਾਣਕਾਰੀ ਮਿਲੀ ਸੀ ਕਿ ਇੱਥੇ ਮੁੰਡੇ ਬੈਠ ਕੇ ਚਿੱਟਾ ਟੀਕਾ ਲਗਾਉਂਦੇ ਨੇ।
ਉਹ ਪਰਲੇ ਪਾਸੇ ਰਹਿੰਦੇ ਨੇ ਜੀ।
ਕਿੱਥੇ ਲਗਾਉਂਦੇ ਨੇ?
ਉਹ ਪੁਲ ਦੇ ਥੱਲੇ।
ਮਤਲਬ ਇਹਨਾਂ ਨੂੰ ਡਰ ਨਹੀਂ ਹੈਗਾ ਕਿ ਉੱਥੇ ਸਾਹਮਣੇ ਸੰਜੇ ਤਲਵਾਰ ਜੀ ਦੇ ਦਫ਼ਤਰ ਵੀ ਹੈਗਾ ਵਾ?
ਅਰੇ ਭਾਈ, ਹੁਣ ਅਸੀਂ ਕੀ ਕਹਿ ਸਕਦੇ ਆ ਜੀ।
ਤੁਸੀਂ ਕਿੰਨੀ ਦੇਰ ਤੋਂ ਇੱਥੇ ਹੈਗੇ ਹੋ?
ਸਾਨੂੰ 3 ਮਹੀਨੇ ਹੋ ਗਏ ਜੀ ਇੱਥੇ, 3 ਮਹੀਨੇ ਹੋ ਗਏ ਆ।
ਆਹ ਤਸਵੀਰ ਦੇਖ ਸਕਦੇ ਹੋ, ਲੇਡੀਜ਼ ਮਹਿਲਾ ਕੋਲੋਂ ਤੁਰਿਆ ਵੀ ਨਹੀਂ ਜਾ ਰਿਹਾ। ਮੈਡਮ, ਮੈਡਮ ਮੇਰੀ ਗੱਲ ਤਾਂ ਸੁਣੋ, ਤੁਰਿਆ ਕਿਉਂ ਨਹੀਂ ਜਾ ਰਿਹਾ ਤੁਹਾਡੇ ਤੋਂ, ਕੀ ਹੋ ਗਿਆ ਹੈ?
ਥੋਕਾ ਦੇ ਮੂੰਹ, ਥੋਕਾ ਦੇ ਮੂੰਹ 'ਚ।
ਕੀ ਆ?
ਉਹ ਥੁੱਕਣਾ ਹੋਣਾ ਉਹਨੇ।
ਥੁੱਕਣਾ ਹੋਣਾ ਉਹਨੇ, ਥੁੱਕਣਾ ਹੁੰਦਾ।
ਅੱਛਾ, ਤੁਸੀਂ ਇੱਥੇ ਹੀ ਰਹਿੰਦੇ ਤਾਜਪੁਰ?
ਹਾਂਜੀ ਭਾਜੀ, ਹਾਂਜੀ।
ਬਾਈ ਜੀ, ਸੂਤਰਾਂ ਮੁਤਾਬਕ ਜਾਣਕਾਰੀ ਮਿਲੀ ਸੀ, ਆ ਦੇਖੋ ਇੱਥੇ ਮਤਲਬ ਕਬਾੜ ਵੀ ਪਿਆ ਹੋਇਆ, ਮਤਲਬ ਦਰਿਆ ਨੂੰ ਆਪਾਂ ਸਾਫ਼ ਸੁਥਰਾ ਕਿੱਦਾਂ ਰੱਖ ਸਕਦੇ ਹਾਂ? ਨਸ਼ੇੜੀਆਂ ਨੇ ਆਪਣਾ ਅੱਡਾ ਬਣਾਇਆ ਹੋਇਆ ਸੀ।
ਔਰ ਨਸ਼ੇੜੀ ਉਧਰ ਮਿਲਦੇ ਭਾਜੀ, ਇੱਧਰ ਤੇ ਹੀ ਭਜਾਤੇ ਆ, ਇੱਧਰੋਂ ਭਜਾਏ ਆ, ਉੱਧਰ ਸਾਰੇ ਬਿੰਦੇ, ਉੱਧਰ ਜਾ ਕੇ ਦੇਖੋ ਕਿੰਨੀਆਂ ਸੂਈਆਂ ਕਿੰਨੇ ਪਏ ਹੋਣਗੇ ਉੱਧਰ, ਸਾਰੇ ਜਣੇ ਦੇਖੋ ਜਾ ਕੇ।
ਅੱਛਾ, ਦਿਖਾਉਂਗੇ ਮੈਨੂੰ ਆ ਕੇ ਤੁਸੀਂ ਔਨ the camera?
ਆ ਜਾਓ
ਚਲੋ ਆਓ ਜੀ, ਔਨ ਕੈਮਰਾ ਚੱਲਦੇ ਹਾਂ। ਇਸ ਬਾਈ ਜੀ ਨੇ ਦੱਸਿਆ ਕਿ ਉੱਥੇ ਬੈਠ ਕੇ ਲੋਕ ਜਿਹੜੇ ਨਸ਼ਾ ਕਰਦੇ। ਬਾਈ ਜੀ, ਕਿੰਨੇ ਕੁ ਮੁੰਡੇ ਆਉਂਦੇ ਨੇ?
ਉਰੇ। ਹਾਂਜੀ, ਉਰੇ ਆ, ਉਰੇ ਸਵੇਰੇ ਆ ਜਾਓ, ਤੁਹਾਨੂੰ ਆਪ ਪਤਾ ਲੱਗ ਜਾਊ ਮਹਾਰਾਜ ਕਿੰਨੇ ਬਣੇ ਵੀ ਕਿੰਨੇ ਨੇ ਆ ਰਿਹਾ। ਕਿਸੇ ਨੂੰ ਆਪਾਂ ਲੜਾਈ ਕਵਾਂਗੇ ਕੋਈ ਤੇ ਅਗਲਾ ਸਾਡੇ ਦਾਤ ਵੀ ਮਾਰ ਸਕਦਾ, ਕੋਈ ਹਥਿਆਰ ਵੀ ਮਾਰ ਸਕਦਾ।
ਵੀ ਸਾਡੇ ਛੋਟੇ ਛੋਟੇ ਬੱਚੇ ਆ ਭਾਜੀ, ਮੈਂ ਜੇਲ੍ਹ ਦੇ ਨਹੀਂ।
ਇਹਦਾ ਰਸਤਾ ਹੈਗਾ ਅੰਦਰ ਜਾਣ ਨੂੰ, ਮੈਨੂੰ ਦੱਸੋਗੇ?
ਆਹ ਦੇਖੋ ਮਹਾਰਾਜ, ਆਹ ਦੇਖੋ ਜੀ, ਆ ਜਾਓ ਤਾਂ ਤੁਹਾਡੇ ਸਾਹਮਣੇ ਆਹ ਦੇਖੀ ਚੱਲਿਓ ਰਸਤੇ ਕਿੱਦਾਂ ਦੇ।
ਨਹੀਂ ਨਹੀਂ, ਇੱਥੋਂ ਅੱਗੇ ਕਿੱਧਰ ਜਾਂਦੇ ਨੇ? ਆਹ ਦੇਖੋ ਜੀ, ਇਹ ਗੁਫਾ ਹੀ ਕਹਿ ਸਕਦੇ ਜਿਹਨੂੰ ਅਸੀਂ। ਆਹ ਗੁਫਾ ਆ, ਦੇਖੋ ਬੜੇ ਤਰੀਕੇ ਨਾਲ ਲੰਘਣਾ ਪੈਂਦਾ ਵਾ, ਲੇਕਿਨ ਇਹ ਆਹ ਦੇਖੋ ਸ਼ਰਾਬ ਦੀਆਂ ਬੋਤਲਾਂ ਪਈਆਂ।
ਦੇਖੋ ਬੈਠੇ ਬੰਦੇ ਥੱਲੇ, ਦੇਖੋ ਜੀ ਬੰਦੇ ਬੈਠੇ।
ਉਹ ਲੋ ਜੀ, ਕੈਮਰਾ ਘੁਮਾਓ ਜੀ, ਕੈਮਰਾ ਮੈਨੂੰ ਕਹਾਂਗਾ ਕੈਮਰਾ ਘੁਮਾਓ। ਆਹ ਦੇਖੋ ਬੈਠੇ ਨਸ਼ੇੜੀ ਲੋਕ, ਦੇਖੋ ਜੀ ਤਸਵੀਰਾਂ ਜ਼ੂਮ ਕਰੋ, ਮੈਂ ਕੈਮਰਾ ਮੈਨੂੰ ਕਹਾਂਗਾ ਥੋੜੀ ਜ਼ੂਮ ਕਰਕੇ ਤਸਵੀਰਾਂ ਦਿਖਾਣ।
ਅੱਗੇ ਤੱਕ ਜਾਓ ਜੀ,
ਇਹ ਬਾਈ ਜੀ ਬੰਦੇ ਲੁੱਕ ਕੇ ਬੈਠੇ ਹੋਏ ਆ, ਭੱਜਣ ਦੀ ਇਹਨਾਂ ਨੂੰ ਕੋਈ।
ਉਧਰ ਜੀ ਨਿਕਲ ਜਾਂਦੇ ਭਾਜੀ।
ਅੱਛਾ,
ਭਾਈ ਮੈਂ 3 ਮਹੀਨੇ ਜੇਲ੍ਹ 'ਚ ਸੀ, ਮੇਰੇ ਘਰ ਦੀ ਫੈਮਿਲੀ ਤਾਂ ਉਰੇ ਆਈ ਆ। ਹੁਣ ਮੈਂ ਆਇਆ, ਮੈਂ ਕਮਰਾ ਲੈ ਲੈਣਾ।
ਆ ਦੇਖ ਸਕਦੇ ਹੋ ਜਿਹੜੇ ਕਿ ਨਸ਼ੇੜੀ ਲੋਕ ਇੱਥੇ ਬੈਠੇ ਹੋਏ ਨੇ, ਆ ਨਸ਼ਾ ਕਰ ਰਹੇ ਨੇ। ਉਹ ਬਾਈ ਜੀ ਗੱਲ ਸੁਣੋਗੇ ਇੱਕ ਮਿੰਟ? ਆਹ ਦੇਖੋ ਚਿੱਟੇ ਦੇ ਟੀਕੇ ਲੱਗ ਰਹੇ ਨੇ ਬੜੇ ਜੋਰਾਂ ਸ਼ੋਰਾਂ ਦੇ ਨਾਲ। ਚਾਰ ਬੰਦੇ ਬੈਠੇ ਨੇ, ਕਿਉਂਕਿ ਅਸੀਂ ਇਹਨਾਂ ਦੇ ਕੋਲ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਦੇ ਕੋਲ ਇੱਕ ਨਸ਼ੇ ਦਾ ਟੀਕਾ ਵੀ ਆ, ਕਿਉਂਕਿ ਆਪਣੀ ਸੇਫਟੀ ਕਹਿੰਦਾ ਕਿ ਆਪਣੇ ਹੱਥ ਆ।
ਹਥਿਆਰ ਵੀ ਹੋ ਸਕਦੇ ਆ ਜੀ।
ਇਹ ਮੈਂ ਤੁਹਾਨੂੰ ਉਹ ਤਸਵੀਰ ਇਸ ਕਰਕੇ ਦਿਖਾਈ ਆ, ਇਹ ਲੁਧਿਆਣਾ ਦੇ ਤਾਜਪੁਰ ਰੋਡ ਦੇ ਬਿਲਕੁਲ Tibba Road ਦੇ ਜਿਹੜਾ ਮੇਨ ਕੱਟ ਆ, ਉੱਥੇ ਦੀ ਤਸਵੀਰ ਆ। ਭਾਈ ਜੀ, ਨਸ਼ਾ ਕਿੱਦਾਂ ਖਤਮ ਹੋਏਗਾ? ਇਹ ਨੌਜਵਾਨ ਪੀੜ੍ਹੀ ਜਿਹੜੀ ਆ
ਇਹ ਆ ਤਾਜਪੁਰ ਰੋਡ ਝੁੱਗੀਆਂ ਤੋਂ ਨਸ਼ਾ ਮਿਲਦਾ ਜੀ, ਉੱਥੋਂ ਬੰਦ ਹੋਊਗਾ ਤਾਂ ਹੋਊਗਾ ਜੀ।
ਮਤਲਬ ਉੱਥੇ ਵਿਕਦਾ ਸ਼ਰੇਆਮ।
ਤੇ ਸ਼ਰੇਆਮ ਵਿਕਦਾ ਜੀ, ਸ਼ਰੇਆਮ ਵਿਕਦਾ ਤਾਂ ਹੀ ਲੈ ਕੇ ਆਉਂਦੇ ਲੋਕੀ ਉਰੇ। ਹੁਣ ਕੀ ਇਹ ਭਾਜੀ ਇਹ ਮੇਰੀ ਫੈਮਿਲੀ ਹੈ ਜੀ, ਕਿਉਂਕਿ ਮੈਂ ਦੱਸ ਰਿਹਾ, ਮੈਂ ਜੇਲ੍ਹ ਦੇ ਅੰਦਰ ਹੋ ਗਿਆ ਸੀ, 3 ਮਹੀਨੇ ਬਾਅਦ ਆਇਆ ਸੀ ਜੀ।
ਆਹ ਜਿਹੜੀਆਂ ਔਰਤਾਂ ਬੈਠੀਆਂ ਨੇ, ਇਹ ਕੀ ਕਰ? ਅੱਛਾ, ਤੁਹਾਡੀ ਫੈਮਿਲੀ ਹੈ?
ਮੇਰੇ 'ਤੇ ਝੂਠਾ ਪਰਚਾ, ਮੇਰੇ 'ਤੇ ਚਿੱਟੇ ਦਾ ਪਰਚਾ ਪੈ ਗਿਆ ਸੀ। ਇਸ ਕਰਕੇ ਤੁਹਾਨੂੰ ਪਤਾ ਘਰ ਦੇ ਜੋ ਕਿਰਾਏ 'ਤੇ ਰਹਿੰਦੇ, ਫੈਮਿਲੀ ਦੇ ਸਾਰਾ ਕੁਝ ਬੱਚਿਆਂ ਕਰਕੇ, ਤੁਹਾਨੂੰ ਪਤਾ ਇਕੱਲੀ ਔਰਤ ਕੁਝ ਕਰ ਨਹੀਂ ਸਕਦੀ। ਠੀਕ ਹੈ ਜੀ।
ਮਤਲਬ ਆਹ ਛੋਟੇ ਛੋਟੇ ਬੱਚੇ ਤਾਂ ਮਤਲਬ
ਆਹ ਮੇਰੇ ਹੀ ਆ, ਮੇਰੇ ਹੀ ਬੱਚੇ ਆ ਜੀ। ਮੈਂ ਕਿਉਂ ਉਹ ਭਾਜੀ ਹੁਣ ਮੇਰੇ ਤੇ 10 ਗ੍ਰਾਮ ਚਿੱਟਾ ਪਾਤਾ ਜੀ ਤਾਜਪੁਰ 7 ਨੰਬਰ ਵਾਲਿਆਂ ਨੇ।
ਇਹਨਾਂ ਦੀ ਪੜ੍ਹਨ ਦੀ ਉਮਰ ਆ, ਆਪਾਂ ਇੱਥੇ ਬਿਠਾਏ ਹੋਏ ਆ।
ਹੁਣ ਤੁਹਾਨੂੰ ਪਤਾ ਬੱਚਿਆਂ ਨੂੰ ਵੀ ਦੇਖੂਗੀ ਜਨਾਨੀ, ਘਰਦਿਆਂ ਨੂੰ ਵੀ ਦੇਖੂ, ਸਭ ਕੁਝ ਦੇਖ ਕੇ ਤਾਂ ਜ਼ਮਾਨਤ ਤੇ ਹੁਣ ਬਾਹਰ ਆਇਆ ਜੀ। ਹੁਣ ਅਸੀਂ 2-4 ਦਿਨਾਂ ਦੇ ਕਮਰਾ ਆਪਾਂ ਚੱਲ ਜਾਣਾ ਉਰੋਂ।
ਬਿਲਕੁਲ ਇਸ ਬਾਈ ਜੀ ਨਾਲ ਗੱਲਬਾਤ ਕੀਤੀ, ਲੇਕਿਨ ਸਿੰਘ ਸਾਹਿਬ ਉੱਥੇ ਮੌਜੂਦ ਹੈਗੇ ਨੇ, ਗੱਲਬਾਤ ਕਰ ਲੈਣੇ। ਮੈਂ ਕਹਾਂ ਨਾਲੇ ਦੀ ਤਸਵੀਰ ਦਿਖਾ ਦੇਵਾਂ। ਇਹ ਨਾਲੇ ਨੂੰ ਸਾਫ਼ ਸੁਥਰਾ ਕਰਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਨਾਲੇ ਦੇ ਹਾਲਾਤ ਜਿਹੜੇ ਨੇ ਤੁਹਾਨੂੰ ਮੈਂ ਲਾਈਵ ਤਸਵੀਰਾਂ ਦੇ ਵਿੱਚ ਇਸ ਕਰਕੇ ਦਿਖਾ ਰਿਹਾ ਕਿ ਇਹ ਕੂੜਾ ਕਰਕਟ ਵੀ ਇਸ ਨਾਲੇ ਵਿੱਚ ਇੱਦਾਂ ਹੀ ਪਿਆ ਹੋਇਆ, ਲੇਕਿਨ ਇੱਥੇ ਦੁਕਾਨਾਂ ਵੀ ਲੱਗਦੀਆਂ ਨੇ। ਇੱਕ ਪਾਸੇ ਗੱਲ ਕੀਤੀ ਜਾਵੇ ਤਾਂ ਇੱਧਰ ਜਿਹੜੇ ਕਿ ਸੰਜੇ ਤਲਵਾਰ ਜੀ ਦਾ ਦਫ਼ਤਰ ਵੀ ਹੈ, ਲੇਕਿਨ ਉਹਨਾਂ ਦੇ ਕਾਇਮ ਦਫ਼ਤਰ ਦੇ ਬਿਲਕੁਲ ਹੀ ਸਾਹਮਣੇ ਜਿਹੜੇ ਨਸ਼ੇੜੀਆਂ ਨੇ ਆਪਣਾ ਪੱਕਾ ਅੱਡਾ ਬਣਾਇਆ ਹੋਇਆ। ਲੇਕਿਨ ਇੱਥੇ ਜੋ ਸਿੰਘ ਸਾਹਿਬ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਿੰਘ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਪੁਲ ਦੇ ਨੀਚੇ ਚਾਰ ਮੁੰਡੇ ਬੈਠੇ ਟੀਕਾ ਲਗਾ ਰਹੇ ਨੇ?
ਇਹ ਰੋਜ਼ ਦਾ ਹੀ ਕੰਮ ਹੈ ਭਾਜੀ, ਇਹ ਰੋਜ਼ ਦਾ ਹੀ ਕੰਮ ਹੈ। ਤਾਂ ਤੁਸੀਂ ਚਾਰ ਵੇਖੀਏ ਤੇ 10-10 15-15 ਮੁੰਡਾ ਇਕੱਠੇ ਹੀ ਹੁੰਦੇ ਭਾਜੀ। ਥੱਲੇ ਟੀਕਾ ਲਾਉਂਦੇ ਆ, ਇੱਥੇ ਸ਼ਰੇਆਮ ਟੀਕਾ ਲਾਉਂਦੇ ਆ। ਆਹ ਪਬਲਿਕ ਦੇਖਦੀ ਆ, ਠੀਕ ਹੈ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਕੁਛ ਨਹੀਂ, ਕੋਈ ਪੁਲਿਸ ਦਾ ਡਰ ਨਹੀਂ, ਕੋਈ ਕੁਛ ਨਹੀਂ ਡਰ। ਉਹਨਾਂ ਕੋਲ ਇੰਨੇ ਇੰਨੇ ਆਪਣੇ ਹੁੰਦੇ ਆ, ਹਥਿਆਰ ਹੁੰਦੇ ਆ। ਇਸ
ਇਹਨਾਂ ਨੂੰ ਕੋਈ ਕਿਸੇ ਦਾ ਡਰ ਨਹੀਂ ਹੈਗਾ। ਸਾਹਮਣੇ ਸੰਜੇ ਤਲਵਾਰ ਦਾ ਦਫ਼ਤਰ ਆ, ਔਰ ਇਸ ਆਪਾਂ ਨਾਲੇ ਨੂੰ ਸਾਫ਼ ਸੁਥਰਾ ਕਿਸ ਤਰ੍ਹਾਂ ਰੱਖਾਂਗੇ ਜੇ ਨਾਲੇ ਨੂੰ ਹੀ ਆਪਾਂ ਗੰਦਾ ਕਰ ਰਹੇ ਹਾਂ?
ਭਾਜੀ ਭਾਜੀ, ਉਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ।
ਉਹਨਾਂ ਨੂੰ ਸਿਰਫ ਨਸ਼ੇ ਦਾ ਹੀ ਆ ਵੀ ਮੈਨੂੰ ਨਸ਼ਾ ਸਾਨੂੰ ਆਉਣਾ ਹੈ।
ਅਸੀਂ ਬੋਲਾਂਗੇ, ਸਾਡੇ ਅਗਲਾ ਦਾਤ ਮਾਰ ਦੂਗਾ, ਕੋਈ ਹਥਿਆਰ ਮਾਰ ਦੂਗਾ, ਅਸੀਂ ਕਿੱਥੇ ਛੋਟੇ ਛੋਟੇ ਬੱਚੇ ਲੈ ਕੇ ਜਾਵਾਂਗੇ ਜੀ?
ਹਾਂ।
ਅੱਛਾ
ਤੁਹਾਨੂੰ ਵੀ ਪਤਾ ਭਾਜੀ, ਤੁਸੀਂ ਵੀ ਸਿਆਣੇ ਹੋ। ਸਾਡੇ ਕੋਈ ਮਾਰ ਦੂਗਾ, ਕੋਈ ਇਹਨਾਂ ਨੂੰ ਸਾਂਭਣ ਵਾਲਾ ਆਊਗਾ? ਕੋਈ ਸਾਂਭਣ ਵਾਲਾ ਆਊਗਾ? ਫਿਰ ਤੇ ਅਸੀਂ ਕਹਿੰਦੇ ਹਾਂ ਜੀ, ਖੜੇ ਹਾਂ ਜੀ।
ਯਾਰ, ਤੁਸੀਂ ਸੰਜੇ ਤਲਵਾਰ ਜੀ ਨਾਲ ਗੱਲ ਕਰੋ ਨਾ, ਸਾਹਮਣੇ ਦਫ਼ਤਰ ਆ ਉਹ ਜਿਹੜੇ ਕਿ ਪਹਿਲਾਂ ਸੰਜੇ।
ਹੁਣ ਦੇਖੋ ਉਧਰ ਕੂੜਾ ਵੀ ਕਿੰਨਾ ਪਿਆ ਜੀ ਤੁਹਾਡੇ ਸਾਹਮਣੇ, ਦੇਖੋ ਜਾ ਕੇ ਪਰਲੇ ਪਾਸੇ ਦੇਖੋ ਜਾ ਕੇ, ਤੁਸੀਂ ਦੇਖੇ ਨਸ਼ੇੜੀਏ ਕਿੱਦਾਂ ਬੈਠੇ ਆ। ਉਧਰ ਜੀ ਜਾ ਕੇ ਦੇਖੋ, ਤੁਹਾਨੂੰ ਸਾਫ਼ ਨਜ਼ਰ ਆਉਣਗੇ ਸਾਰੇ।
ਬਿਲਕੁਲ ਗੱਲਬਾਤ ਜਿਹੜੀ ਆ ਕੀਤੀ ਜਾ ਰਹੀ ਹੈ, ਲੇਕਿਨ ਆਮ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਇਸ ਵਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਇੱਕ ਮੈਨੂੰ ਥੋੜ੍ਹਾ ਜਿਹਾ ਦੱਸ ਦਿਓ ਬਸ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾਂਦੀ ਆ, ਨੌਜਵਾਨ ਵੱਡੇ ਮੁੰਡੇ ਥੱਲੇ ਚਿੱਟੇ ਦੇ ਟੀਕੇ ਲਾ ਰਹੇ ਨੇ।
ਉਹ ਇਹ ਭਾਜੀ ਇਹੀ ਹਾਲ ਨੇ, ਹੁਣ ਕੀ ਕਹਿ ਸਕਦੇ ਆ ਚਿੱਟੇ ਵਾਲਿਆਂ ਦਾ। ਤੇ ਪੰਜਾਬ 'ਚ ਚਿੱਟਾ ਮੁੱਕ ਹੀ ਨਹੀਂ ਸਕਦਾ, ਇਹ ਨਹੀਂ ਮੁੱਕ ਸਕਦਾ ਭਾਜੀ।
ਮਤਲਬ ਤੁਸੀਂ ਤਾਂ ਆਮ ਲੋਕ ਇੱਥੇ ਲੰਘਦੇ ਵੜਦੇ ਲੋਕ ਹੋ, ਪਰ ਫਿਰ ਵੀ ਦੇਖਿਆ ਜਾਵੇ ਬੜੀ ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ ਇਹ ਤਾਜਪੁਰ ਰੋਡ ਨੂੰ ਨਾਲਾ ਦੇਖੋ, ਨਾਲੇ ਨੂੰ ਆਪਾਂ ਸਾਫ਼ ਸੁਥਰਾ ਕਿੱਦਾਂ ਕਰਾਂਗੇ, ਕਿਉਂਕਿ ਪਹਿਲੇ ਹੀ ਇੱਥੇ ਲੋਕਾਂ ਨੇ ਬਥੇਰਾ ਗੰਦ ਪਾਇਆ, ਹੁਣ ਚਿੱਟੇ ਦੇ ਮੁੰਡੇ ਟੀਕੇ ਵੀ ਲਗਾ ਰਹੇ ਨੇ।
ਇਹ ਸਾਫ ਸੁਥਰਾ ਹੋ ਹੀ ਨਹੀਂ ਸਕਦਾ, ਸਾਰੀ ਜ਼ਿੰਦਗੀ ਲੱਗੇ ਰਹਿਣ ਭਾਜੀ, ਇਹ ਨਹੀਂ ਹੋ ਸਕਦਾ। ਇਹਦਾ ਕੋਈ ਹੱਲ ਨਹੀਂ ਜੀ। ਪਹਿਲਾਂ ਆਪਣੇ ਆਪ 'ਚ ਸੁਧਾਰ ਕਰਨਾ ਪੈਣਾ ਨਾ ਸਰਕਾਰਾਂ ਨੂੰ, ਫੇਰ ਹੀ ਹੱਲ ਹੋਊਗਾ ਕੋਈ।
ਚਲੋ, ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਜਾ ਰਹੀ ਆ, ਲੇਕਿਨ ਆਮ ਲੋਕ ਸਾਡੇ ਨਾਲ ਜੁੜ ਰਹੇ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਫਲਾਈਓਵਰ ਦੇ ਨੀਚੇ ਬਿਲਕੁਲ ਮੁੰਡੇ ਬੈਠੇ ਚਿੱਟੇ ਦੇ ਟੀਕੇ ਲਾ ਰਹੇ ਨੇ,
ਇਹ ਬਹੁਤ ਮਾੜੀ ਗੱਲ ਹੈ ਜੀ, ਮਾੜੀ ਗੱਲ ਹੈ, ਰੋਕਣਾ ਚਾਹੀਦਾ ਪ੍ਰਸ਼ਾਸਨ ਨੂੰ ਇਹਦੇ ਬਾਰੇ।
ਤੁਹਾਨੂੰ ਕਿੰਨੀ ਦੇਰ ਹੋ ਗਈ ਇਸ ਏਰੀਏ ਵਿੱਚ ਦੇਖਦੇ ਹੋਏ ਚਿੱਟੇ ਦੇ ਟੀਕੇ ਲਾ ਰਹੇ?
ਸਾਨੂੰ ਹੋ ਗਿਆ 2-3 ਮਹੀਨੇ ਦੇਖਦਿਆਂ ਨੂੰ। ਹਾਂਜੀ।
ਮਤਲਬ ਇਹਨਾਂ ਨੂੰ ਰੋਕਿਆ ਨਹੀਂ ਕਦੇ ਵੀ, ਕਾਹਦੇ ਤੁਸੀਂ ਬਾਈ ਨਸ਼ਾ ਕਾਹਦੇ ਕਰ ਰਹੇ ਹੋ ਯਾਰ?
ਨਹੀਂ, ਰੋਕਿਆ ਨਹੀਂ ਸਰ ਕਿਸੇ ਨੇ ਵੀ ਇਸ ਨੂੰ, ਵੀ ਰੋਕਿਆ ਨਹੀਂ ਕਿਸੇ ਨੇ ਵੀ।
ਚਾਹੂੰਗਾ ਕਿ ਉਸ ਮਹਿਲਾ ਨਾਲ ਅਸੀਂ ਗੱਲਬਾਤ ਕੀਤੀ ਗਈ ਆ, ਲੇਕਿਨ ਜਿਹੜੀ ਕਿ ਗੱਲਬਾਤ ਹੋ ਰਹੀ ਸੀਗੀ, ਤੁਸੀਂ ਇਹ ਤੁਹਾਡੇ ਕੀ ਲੱਗਦੇ ਨੇ ਵੈਸੇ?
ਮੇਰੀ ਜਨਾਨੀ ਉਹ ਪਰਲੇ ਪਾਸੇ ਬੈਠੀ, ਇਹ ਮੇਰੀ ਸਾਲੀ ਲੱਗ ਰਹੀ ਹੈ ਜੀ।
ਨਹੀਂ, ਆਹ ਕੌਣ ਨੇ ਮੈਡਮ ਤੁਹਾਡੇ?
ਇਹ ਜਿੱਦਾਂ ਇਹ ਵੀ ਐਵੇਂ ਇਹ ਮਾਸ ਪਟਿਆ ਹੋਇਆ ਦਾ,
ਤੇ ਇਹਨਾਂ ਕੋਲ ਖੜਿਆ ਕਿਉਂ ਨਹੀਂ ਜਾ ਰਿਹਾ ਇਹਨਾਂ ਕੋਲ?
ਝੁੱਗੀ ਵਾਲਿਆਂ ਨੇ ਕੁੱਟਿਆ ਸੀ ਮੈਨੂੰ, ਬੰਦੇ ਨੂੰ।
ਝੁੱਗੀ ਵਾਲਿਆਂ ਨੇ ਕੁੱਟਿਆ ਇਹਨੂੰ,
ਭਾਜੀ ਇੱਧਰ ਆਓ, ਵਿਪਨ ਭਾਜੀ, ਕੈਮਰਾਮੈਨ ਜੀ ਇੱਧਰ ਆਓ,
ਇਹਨੂੰ ਝੁੱਗੀ ਵਾਲਿਆਂ ਨੇ ਕੁੱਟਿਆ। ਜਿਹਦੇ ਆ ਦੇਖੋ ਉਹਦੇ ਲੋਹੇ ਦੀ, ਆਹ ਦੇਖੋ ਲੋਹੇ ਦੀ ਮਾਰੀ ਵੀ ਸੀ, ਆ ਚੋਟ ਵੀ ਲੱਗੀ ਹੋਈ ਇਹਦੇ।
ਇੱਧਰ ਨੂੰ ਆ ਜਾਓ ਤੁਸੀਂ, ਇੱਧਰ ਨੂੰ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹਦੇ ਚੋਟ ਵੀ ਲੱਗੀ, ਲੱਤ ਦਾ ਮਾਸ ਵੀ ਪਟਿਆ। ਹੁਣ ਦਵਾਈ ਹੋਈ ਚੱਲ ਰਹੀ ਆ, ਆਹ ਦਵਾਈ ਮੇਰੇ ਕੋਲ ਹੈ ਇਹਦੀ ਯਾਰ।
ਦਵਾਈ ਚ ਆਹ ਦੇਖੋ ਸਾਰਾ ਸੁੱਜਿਆ ਪਿਆ।
ਸਿਮਲਾਰੇ ਵੀ ਉਹਦੇ ਹੁੰਦੀ ਸੀ ਸਾਡੇ ਕੋਲ। ਆਹ ਦੇ ਹਾਂ, ਦਵਾਈ ਖਾਣਗੇ ਤੇ ਭਾਈ।
ਅੱਖਾਂ ਕਿਉਂ ਚੜੀਆਂ ਹੋਈਆਂ ਇਹਨਾਂ ਦੀਆਂ?
ਸੁੱਤੀ ਪਈ ਉੱਠੀ ਸੀ, ਸੁੱਤੀ ਪਈ ਉੱਠੀ।
ਆਹ ਦੇਖੋ ਦਵਾਈ ਚੱਲਦੀ ਵੀ ਇਹਨਾਂ ਦੀ, ਹੁਣ ਕੀ ਕਰੀਏ, ਹੁਣ ਕੀ ਕਰ ਸਕਦੇ ਆ? ਇਹ ਜੇ ਭਾਜੀ ਸਭ ਕੁਝ ਦੇਖਣਾ ਪੈਂਦਾ। ਇਹ ਗਏ ਕਿ ਕੁੜੀ ਨੇ ਅੱਗੇ ਦੀ ਹੋ ਗਈ, ਜਿੱਦਾਂ ਕਹਿ ਹੀ ਦਿੰਦੇ ਕੋਈ, ਅਗਲੇ ਨੇ ਇਹਦੇ ਉਹ ਫੱਟੀ ਹੁੰਦੀ ਨਹੀਂ ਲੋਹੇ ਦੀ, ਉਹ ਤੇ ਕਿਤੇ ਮੇਖ ਲੱਗੀ ਆ ਵੀ ਲੱਗ ਗਈ ਤੇ ਉੱਥੇ ਵੀ ਲੱਗੀ ਹੋਈ, ਹੁਣ ਕੀ ਕਰੀਏ?
ਚਲੋ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਉਹੀ ਤਾਂ ਗੱਲ।
ਸੋ ਕੈਮਰਾਮੈਨ ਨੂੰ ਕਹਾਂਗਾ ਲੇਡੀਜ਼ ਇੱਕ ਵਾਰ ਤਸਵੀਰ ਜਿਹੜੀ ਆ ਜ਼ੂਮ ਕਰਕੇ ਦਿਖਾ ਦਿੱਤੀ ਜਾਵੇ ਕਿ ਇੱਕ ਵਾਰ ਇਹਨਾਂ ਦੇ ਅੱਖਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਿਲਕੁਲ ਨਸ਼ਾ ਜਿਹੜਾ ਆ ਇਸ ਸਮੇਂ ਤਾਜਪੁਰ ਦੇ ਬਿਲਕੁਲ ਫਲਾਈਓਵਰ ਦੇ ਨੀਚੇ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਲੇਕਿਨ ਇੱਥੇ ਪ੍ਰਸ਼ਾਸਨ ਦਾ ਜ਼ਰੂਰ ਸ਼ਾਮ ਦੇ ਟਾਈਮ ਖੜਦਾ, ਲੇਕਿਨ ਇਹ ਉਹੀ Tibba Road ਕੱਟ ਆ ਜਿੱਥੇ ਕਿ ਸ਼ਾਮ ਦੇ ਟਾਈਮ ਪੂਰਾ ਕੱਟ ਦਾ ਜਿਹੜਾ ਜਾਮ ਲੱਗ ਜਾਂਦਾ, ਲੋਕਾਂ ਨੂੰ ਜਿਹੜੀ ਟ੍ਰੈਫਿਕ ਦੀ ਸਮੱਸਿਆ ਆਉਣੀ ਪੈਂਦੀ। ਲੇਕਿਨ ਨਸ਼ੇੜੀ ਲੋਕਾਂ ਨੂੰ ਹੁਣ ਲੱਗਦਾ ਪੁਲਿਸ ਦਾ ਵੀ ਖੌਫ ਨਹੀਂ ਰਿਹਾ ਕਿ ਸ਼ਰੇਆਮ ਬੈਠ ਕੇ ਨੇ ਫਲਾਈਓਵਰ ਦੇ ਨੀਚੇ ਜਿਹੜੇ ਬੈਠ ਕੇ ਚਾਰ ਨੌਜਵਾਨ ਜਿਹੜੇ ਨੇ ਤੁਹਾਨੂੰ ਦਿਖਾਏ ਜਾਣਗੇ ਕਿ ਕਿਸ ਤਰ੍ਹਾਂ ਚਿੱਟੇ ਦੇ ਟੀਕੇ ਲਗਾਉਂਦੇ ਹੋਏ ਨਜ਼ਰ ਆਉਂਦੇ ਨੇ। ਸੋ ਅੱਜ ਦੀ ਅਪਡੇਟ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।